ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੱਲ੍ਹ ਜਿਹੜਾ ਬਹੁਤ ਵੱਡਾ Kabaddi ਕੱਪ ਹੋਇਆ ਸੀ Mao ਸਾਹਿਬ ਦੇ ਵਿੱਚ ਦੋਸਤੋ, ਜਿੱਥੇ ਫਸਟ ਰੇਡਰ ਅਤੇ ਜਾਫੀ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਸੀ। ਫਸਟ ਇਨਾਮ ਸੀ ਇੱਕ ਲੱਖ ਰੁਪਏ ਅਤੇ ਸੈਕਿੰਡ ਸੱਤਰ ਹਜ਼ਾਰ ਰੁਪਏ ਸੀ ਦੋਸਤੋ। ਜਿੱਥੇ ਦੋਸਤੋ ਫਾਈਨਲ ਮੈਚ ਹੋਇਆ ਸੀ, ਉਹ ਹੋਇਆ ਸੀ ਬੇ ਆਫ ਪਲੈਂਟੀ ਨਿਊਜ਼ੀਲੈਂਡ ਅਤੇ ਖਡੂਰ ਸਾਹਿਬ ਦੀ ਟੀਮਾਂ ਦੇ ਵਿਚਕਾਰ, ਜਿਹਦੀ ਜਿਹੜੀਆਂ ਦੋਨਾਂ ਟੀਮਾਂ ਦੇ ਵਿੱਚ ਵੱਡੇ ਵੱਡੇ ਸੁਪਰਸਟਾਰ ਪਲੇਅਰ ਖੇਡ ਰਹੇ ਸੀ, ਯਾਦੇ ਸੁਰਖਪੁਰ, ਬੰਟੀ ਟਿੱਬੇ ਵਰਗੇ, ਦੀਪਕ ਕਾਸ਼ੀਪੁਰ ਵਰਗੇ। ਪਰ ਦੋਸਤੋ, ਉੱਥੇ ਹੀ ਉਸ ਮੈਚ ਦੇ ਵਿੱਚ ਦੋ ਪੁਆਇੰਟ ਜਿਹੜੇ ਉਹ ਹੋਲਡ ਕੀਤੇ ਸੀ ਅਤੇ ਬਹੁਤ ਲੰਮੇ ਸਮੇਂ ਤੱਕ ਉਹਨਾਂ ਪੁਆਇੰਟਾਂ ਦਾ ਜਿਹੜਾ ਫੈਸਲਾ ਉਹ ਨਹੀਂ ਹੋਇਆ। ਇਸ ਕਰਕੇ ਦੋਸਤੋ, ਕਮੇਟੀ ਨੂੰ ਲਾਸਟ ਦੇ ਵਿੱਚ ਇਹੀ ਫੈਸਲਾ ਲੈਣਾ ਪਿਆ ਕਿ ਹਜੇ ਤੁਹਾਨੂੰ ਕੇਵਲ ਪਾਰਟੀਸਪੇਟ ਜਿਹੜਾ ਉਹ ਦਿੱਤਾ ਜਾਂਦਾ ਹੈ ਅਤੇ ਨਾ ਤਾਂ ਹਜੇ ਤੱਕ ਇਨਾਮ ਜਿਹੜਾ ਟੀਮਾਂ ਨੂੰ ਦਿੱਤਾ ਗਿਆ ਹੈ ਅਤੇ ਨਾ ਹੀ ਦੋਸਤੋ ਬੈਸਟ ਰੇਡਰ ਅਤੇ ਜਾਫੀ ਵਾਲੇ ਫੋਰ ਟਰੈਕਟਰ ਉਹ ਦਿੱਤੇ। ਬਾਕੀ ਜੋ ਵੀ ਦੋਸਤੋ ਫੈਸਲਾ ਆਊਗਾ, ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਤਾਂ ਇਹ ਸੀ ਅੱਜ ਦੀ ਵੀਡੀਓ, ਧੰਨਵਾਦ।